ਤੇ ਉਹ ਤੇ ਮੈਂ ਚਾਹ ਦੇਣ ਚੱਲੀ ਤੇ ਤਾਂ ਮੈਂ ਵੇਖਿਆ ਕਿ ਚਾਦਰ ਉਹਦੇ ਕੋਲ ਹੱਥੋਂ ਡਿੱਗ ਗਈ ਹੈ ਤੇ ਮੈਂ ਕਿਹਾ ਸਾਡੀ ਚਾਦਰ ਇਹਨੇ ਸਟੈਂਡ ਸਾਈਡ ਤੇ ਕੀਤਾ। ਮੈਂ ਕਿਹਾ ਉੱਧਰ ਸਾਈਡ ਤੇ ਕੀਤਾ ਨਾ। ਜਦੋਂ ਮੈਂ ਵੇਖਿਆ ਤਾਂ ਉਹ ਚਾਦਰ ਲੈ ਕੇ ਤੇ ਜਾਣ ਡਿਆ ਸੀ। ਫਿਰ ਮੈਂ ਭਈਆ ਨੂੰ ਆ ਕੇ ਕਿਹਾ, ਫਿਰ ਭਈਆ ਲੈ ਕੇ ਆਇਆ।
ਬੋਈ ਮੈਂ ਤੇ ਭੰਗ ਹੀ ਮਲਣ ਚੱਲਿਆ ਸੀ ਜੀ। ਬੋਈ ਥੱਲੇ ਪਏ ਦਾ ਮੈਂ ਚੁੱਕ ਲਿਆ ਜੀ।
ਚੁੱਕ ਕੇ ਆਪਣੇ ਉੱਤੇ ਰੱਖ ਲਿਆ, ਆਪ ਰੇੜੀ ਤੇ ਰੱਖ ਲਿਆ।
ਹਾਂਜੀ ਹਾਂਜੀ ਮੈਂ ਬੋਈ ਪੈਦਲ ਹੀ ਜਾਣ ਡਿਆ, ਮੈਂ ਬੋਈ ਮੈਂ ਫੜ ਕੇ ਲੈ ਗਿਆ ਬੋਈ।
ਕਾਤੇ ਤੂੰ?
ਇੱਕ ਬੰਦਾ ਆਇਆ ਉਧਰੋਂ ਦੀ, ਉਹਨੇ ਇੱਥੋਂ ਸਮਾਨ ਚੱਕ ਕੇ ਤੇ ਬੋਰੇ 'ਚ ਪਾ ਕੇ ਲੈ ਕੇ ਦੌੜ ਗਿਆ। ਆ ਕੇ ਰਸਤੇ 'ਚ ਇਹਨੇ ਸਾਨੂੰ ਸਮਾਨ ਵੀ ਬਰਾਮਦ ਕਰਾਇਆ ਕਿ ਆਹ ਸਾਡਾ ਸਮਾਨ ਹੈ। ਇੱਥੇ ਆ ਕੇ ਲਾਗੇ ਛਾਗੇ ਸਾਰੇ ਦੁਕਾਨਦਾਰਾਂ ਨੇ ਵੀ ਕਿਹਾ ਕਿ ਇਹੀ ਹੀ ਜਿਹੜਾ ਚੁੱਕ ਕੇ ਲੈ ਗਿਆ ਵਾ।
ਬਟਾਲਾ 'ਚ ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਤੰਗ ਲੋਕਾਂ ਨੇ ਖੁਦ ਹੀ ਕਾਬੂ ਕਰ ਲਿਆ ਚੋਰ ਨੂੰ। ਮਾਮਲਾ ਬਟਾਲਾ ਦੇ ਖਜੂਰੀ ਗੇਟ ਦਾ ਹੈ, ਜਿੱਥੇ ਖੋਸਲਾ ਦੁਕਾਨ ਤੋਂ ਇੱਕ ਚੋਰ ਨੇ ਗਰਮ ਚਾਦਰ ਚੋਰੀ ਕਰ ਲਈ ਤੇ ਫਰਾਰ ਹੋ ਗਿਆ। ਪਰ ਚੋਰੀ ਦਾ ਪਤਾ ਚੱਲਦੇ ਹੀ ਦੁਕਾਨਦਾਰ ਨੇ ਪਿੱਛਾ ਕਰਦੇ ਕਰਦੇ ਚੋਰ ਨੂੰ ਕਾਬੂ ਕਰ ਲਿਆ ਤੇ ਚੋਰ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕਰ ਲਿਆ ਗਿਆ ਤੇ ਚੌਕ 'ਚ ਲਿਜਾ ਕੇ ਖੰਭੇ ਦੇ ਨਾਲ ਬੰਨ੍ਹ ਲਿਆ ਗਿਆ। ਇਤਲਾਹ ਮਿਲਦੇ ਹੀ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਤੇ ਚੋਰ ਨੂੰ ਉੱਥੋਂ ਖੁਲਵਾ ਕੇ ਆਪਣੇ ਅਧੀਨ ਕਾਬੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਕੋਈ ਕੰਬਲ ਥੱਲੇ ਪਏ ਦਾ ਸੀ ਇੱਕੋ ਹੀ ਤੇ ਬੋਈ ਚੁੱਕ ਲਿਆ ਮੈਂ ਬੋਈ, ਹੋਰ ਕੁਛ ਨਹੀਂ ਬੋਈ।
ਅੱਛਾ, ਕਿੱਥੇ ਲੈ ਕੇ ਜਾਣਾ ਇਹ?
ਹਾਂਜੀ, ਕਿਤੇ ਵੀ ਨਹੀਂ ਬੋਈ, ਮੈਂ ਤੇ ਭੰਗ ਹੀ ਮਲਣ ਚੱਲਿਆ ਸੀ ਜੀ।
ਕਿੱਥੇ ਲੈ ਕੇ ਚੱਲਾ?
ਖੜਨਾ ਬੋਈ ਮੈਂ ਕਿੱਥੇ ਜੇ।
ਕਿੱਥੇ ਚੱਲਾ ਇਹ ਭੰਗ ਲੈ ਕੇ?
ਹਾਂਜੀ,
ਕਿੱਥੇ ਲੈ ਕੇ ਚੱਲਾ ਇਹ ਭੰਗ ਮਲਣ? ਕਿੱਥੇ ਚੱਲਾ?
ਭੰਗ ਬੋਈ ਆ ਸ਼ੀਤਲਾ ਮੰਦਰ।
ਅੱਛਾ, ਤੇ ਕੰਬਲ ਕਾਹਲੇ ਚੁੱਕਿਆ ਇੱਥੋਂ?
ਬੋਈ ਥੱਲੇ ਪਏ ਦਾ ਮੈਂ ਚੁੱਕ ਲਿਆ ਜੀ।
ਚੁੱਕ ਕੇ ਆਪਣੇ ਉੱਤੇ ਰੱਖ ਲਿਆ, ਆਪ ਰੇੜੀ ਤੇ ਰੱਖ ਲਿਆ।
ਹਾਂਜੀ ਹਾਂਜੀ ਮੈਂ ਬੋਈ ਪੈਦਲ ਹੀ ਜਾਣ ਡਿਆ, ਮੈਂ ਬੋਈ ਮੈਂ ਫੜ ਕੇ ਲੈ ਗਿਆ ਬੋਈ।
ਕਾਤੇ ਤੂੰ? ਅੱਗੇ ਵੀ ਕਦੇ ਕੀਤਾ ਏਦਾਂ ਕੰਮ?
ਨਹੀਂ ਬੋਈ।
ਨਸ਼ਾ ਕਿਹੜਾ ਕਰਦਾ?
ਹਾਂਜੀ, ਭੰਗ ਭੁੰਗੀ ਬੋਈ, ਉਹ ਤੋਂ ਇਲਾਵਾ ਕੋਈ ਨਹੀਂ।
ਉਸ ਤੋਂ ਇਲਾਵਾ ਬਾਹਰ ਚ ਕੌਣ?
ਇੱਥੇ ਕੰਮ ਕਰਦੀ ਆ।
ਕੀ ਹੋਇਆ ਸੀ?
ਇੱਥੇ ਕਿ ਸਾਡੇ ਸਟੈਂਡ ਅਸੀਂ ਚਾਦਰਾਂ ਬਾਹਰ ਲਗਾਈ ਦੀਆਂ ਸੀ, ਚ ਚੁੱਕ ਕੇ ਤੇ ਲੈ ਕੇ ਚੱਲ ਗਿਆ ਤੋੜੇ ਦੇ ਵਿੱਚ ਪਾ ਕੇ। ਤੇ ਉਹ ਤੇ ਮੈਂ ਚਾਹ ਦੇਣ ਚੱਲੀ ਤੇ ਤਾਂ ਮੈਂ ਵੇਖਿਆ ਕਿ ਚਾਦਰ ਉਹਦੇ ਕੋਲ ਹੱਥੋਂ ਡਿੱਗ ਗਈ ਹੈ ਤੇ ਮੈਂ ਕਿਹਾ ਸਾਡੀ ਚਾਦਰ ਇਹਨੇ ਸਟੈਂਡ ਸਾਈਡ ਤੇ ਕੀਤਾ। ਮੈਂ ਕਿਹਾ ਉੱਧਰ ਸਾਈਡ ਤੇ ਕੀਤਾ ਨਾ। ਜਦੋਂ ਮੈਂ ਵੇਖਿਆ ਤਾਂ ਉਹ ਚਾਦਰ ਲੈ ਕੇ ਤੇ ਜਾਣ ਡਿਆ ਸੀ। ਫਿਰ ਮੈਂ ਭਈਆ ਨੂੰ ਆ ਕੇ ਕਿਹਾ, ਫਿਰ ਭਈਆ ਲੈ ਕੇ ਆਏ ਉਹਨੂੰ।
ਪਹਿਲਾਂ ਵੀ ਇੱਥੇ ਚੋਰੀ ਹੋਈ?
ਪਹਿਲੇ ਸਾਡੇ ਸ਼ੂ ਰੈਕ ਗਾਇਬ ਹੋਏ ਆ। ਸਾਡਾ ਕਿੰਨਾ ਸਮਾਨ ਹੁੰਦਾ, ਪਰ ਅਸੀਂ ਕਦੀ ਗੌਰ ਹੀ ਨਹੀਂ ਕੀਤੀ ਵੀ ਚਲ ਪਤਾ ਨਹੀਂ ਪਤਾ ਨਹੀਂ ਹੈਗਾ ਵੀ ਕਿਹੜਾ ਲੈ ਕੇ ਜਾਂਦਾ ਕਿਹੜਾ ਨਹੀਂ। ਪਰ ਅੱਜ ਤਾਂ ਅਸੀਂ ਆਪਣੇ ਹੱਥੀਂ ਵੇਖ ਲਿਆ ਵੀ ਜਿਹੜਾ ਲੈ ਕੇ ਜਾਂਦਾ।
ਕੋਈ ਬੰਨਿਆ ਲਿਆ ਗਿਆ?
ਗੱਲ ਹੈ ਜੀ, ਮੇਰੀ ਦੁਕਾਨ ਹੈ ਜੀ ਖਜੂਰੀ ਗੇਟ, ਖੋਸਲਾ ਗਿਫਟ ਹਾਊਸ ਦੇ ਨਾਂ ਦੀ ਦੁਕਾਨ ਹੈ ਮੇਰੀ। ਅਸੀਂ ਦੁਕਾਨ ਲਗਾ ਕੇ ਅੰਦਰ ਹਜੇ ਬੈਠੇ ਹੀ ਆ ਤੇ ਬਾਹਰ ਇੱਕ ਦੋ ਬੰਦੇ ਮੇਰੇ ਹਜੇ ਬਾਹਰ ਹੀ ਸੀਗੇ ਤੇ ਇੱਕ ਬੰਦਾ ਆਇਆ ਉਧਰੋਂ ਦੀ, ਉਹਨੇ ਇੱਥੋਂ ਸਮਾਨ ਚੱਕ ਕੇ ਤੇ ਬੋਰੇ 'ਚ ਪਾ ਕੇ ਲੈ ਕੇ ਦੌੜ ਗਿਆ। ਅਸੀਂ ਉਹਦੇ ਪਿੱਛੇ ਦੌੜੇ ਆ ਮਗਰ ਤੇ ਉਹ ਦੌੜਦਾ ਦੌੜਦਾ ਉਹਨੇ ਸਮਾਨ ਕਿਤੇ ਸੁੱਟ ਦਿੱਤਾ, ਆਪ ਈਸਾ ਕਲੋਨੀ ਦੇ ਅੰਦਰ ਵੜ ਗਿਆ ਦੌੜ ਕੇ। ਅਸੀਂ ਉੱਥੋਂ ਇਹਨੂੰ ਫੜ ਕੇ ਲੈ ਕੇ ਆਏ ਆ। ਆ ਕੇ ਰਸਤੇ 'ਚ ਇਹਨੇ ਸਾਨੂੰ ਸਮਾਨ ਵੀ ਬਰਾਮਦ ਕਰਾਇਆ ਕਿ ਆਹ ਸਾਡਾ ਸਮਾਨ ਹੈ। ਇੱਥੇ ਆ ਕੇ ਲਾਗੇ ਛਾਗੇ ਸਾਰੇ ਦੁਕਾਨਦਾਰਾਂ ਨੇ ਵੀ ਕਿਹਾ ਕਿ ਇਹੀ ਹੀ ਜਿਹੜਾ ਚੁੱਕ ਕੇ ਲੈ ਗਿਆ ਵਾ। ਤੇ ਫਿਰ ਅਸੀਂ ਪੁਲਿਸ ਨੂੰ ਸੱਦਿਆ ਵਾ ਸਿਟੀ ਤੋਂ ਤੇ ਥਾਣੇ ਸਿਟੀ ਦੇ ਵਿੱਚ ਉਹਨੂੰ ਫੜਾ ਦਿੱਤਾ। ਅੱਗੇ ਹੁਣ ਪੁਲਿਸ ਦੀ ਕਾਰਵਾਈ ਹੈ।
ਇਸ ਤੋਂ ਪਹਿਲਾਂ ਵੀ ਤੁਹਾਡਾ ਸਮਾਨ ਚੋਰੀ ਹੋਇਆ?
ਸਰ, ਅੱਗੇ ਹੁੰਦਾ ਵਾ, ਬੜੀ ਵਾਰੀ ਹੋਇਆ ਵਾ, ਪਰ ਫੜਿਆ ਨਹੀਂ ਗਿਆ ਕਦੀ ਵੀ। ਅੱਗੇ ਦਰਖਾਸਤਾਂ ਵੀ ਥਾਣੇ ਸਿਟੀ ਲਿਖਾਈਆਂ ਵਾ, ਪਰ ਬੰਦਾ ਨਹੀਂ ਇਹਨਾਂ ਕੋਲ ਫੜਿਆ ਗਿਆ। ਅੱਜ ਅਸੀਂ ਆਪ ਬੰਦਾ ਫੜ ਕੇ ਦਿੱਤਾ ਤਾਂ ਉਮੀਦ ਕਰਨੇ ਕਿ ਪੁਲਿਸ ਕਾਰਵਾਈ ਕਰੇਗੀ।
ਇਹਨਾਂ ਨੇ ਇਹਨੂੰ ਬੱਧਾ ਸੀ ਤੇ ਵਲੇ ਦੇ ਨਾਲ ਤੇ ਕਹਿੰਦੇ ਵੀ ਸਾਡਾ ਇੱਥੋਂ ਇੱਕ ਕੰਬਲ ਆ, ਉਹ ਲੈ ਕੇ ਚਲ ਗਿਆ ਸੀ ਤੇ ਅਸੀਂ ਇਹਨੂੰ ਈਸਾ ਨਗਰ ਮਹੱਲੇ ਤੋਂ ਫੜਿਆ ਵਾ। ਹਾਂਜੀ।
ਇਹਨੂੰ ਅਸੀਂ ਕਰ ਲਿਆ ਕਾਬੂ, ਜੋ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਪਰਚਾ ਦੇ ਦਾਂਗੇ, ਕਾਰਵਾਈ ਕਰ ਦਾਂਗੇ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।